ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ 8427019817। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਨਾਮ ਐਡਰੈਸ ਦੱਸਿਓ ਜੀ ਆਪਣਾ।
ਮੇਰਾ ਨਾਂ ਹੀ ਮਲਕੀਤ ਸਿੰਘ, ਪਿੰਡ ਆਪਣਾ ਫੂਲ ਹੈ ਜੀ।
ਪਿੰਡ ਫੂਲ ਆ ਗਿਆ ਆਪਣਾ, ਰਾਮਪੁਰੇ ਤੋਂ 3-4 ਕਿਲੋਮੀਟਰ ਦੂਰ ਤੇ ਜ਼ਿਲ੍ਹਾ ਬਠਿੰਡਾ ਪੈ ਗਿਆ।
3-4 ਕਿਲੋਮੀਟਰ, ਹਾਂਜੀ। ਜ਼ਿਲ੍ਹਾ ਬਠਿੰਡਾ ਜੀ।
ਤੇ ਮੋਬਾਈਲ ਨੰਬਰ ਬੋਲਿਓ ਜੀ ਆਪਣਾ।
94645 85670।
94645
85670।
85670। ਜਿਹੜੇ ਆਪਾਂ ਵੈੜ ਅੱਜ ਕਵਰ ਕਰੀ ਆ, ਸੇਲ ਲਾਈ ਆ, ਇਹ ਆਪਣੀ ਘਰ ਦੀ ਜਾਂ ਹੋਮ ਬਰੀਡ ਆ?
ਇਹ ਆਪਣੀ ਘਰ ਦੀ ਜੀ।
ਠੀਕ ਹੈ, ਕਿਹੜੇ ਸੀਮਨ ਦੀ ਆਪ ਹੈ?
ਇਹ ਆਪ ਸਟੋਕੀ ਦੀ ਹੈ ਜੀ।
ਅੱਛਾ, ਇਹ ਸਟਾਕੀ ਦੀ ਆ। ਤੇ ਹੁਣ ਇਹਦੇ ਸੀਮਨ ਕਿਹੜਾ ਲੱਗਿਆ ਵਾ?
ਇਹ ਜਰਸੀ ਲੱਗਿਆ ਹੋਇਆ ਜੀ, ਇਸ ਦਾ ਟਰੰਟ।
ABS ਦਾ ਟਰੰਟ, ਜਰਸੀ ਦਾ ਸੀਮਨ ਭਰਿਆ ਪਾ।
ਹਾਂਜੀ ਹਾਂਜੀ।
HF ਦੇ ਵੀ ਮੰਨ ਕੇ ਚਲੋ ਵੀ ਜਰਸੀ ਦੇ ਵਿੱਚ ਕੱਦ ਕਾਠ ਚੰਗਾ ਆ ਜਾਂਦਾ ਫਿਰ, ਹਨਾ?
ਹਾਂਜੀ ਹਾਂਜੀ ਹਾਂਜੀ, ਵਧੀਆ ਹੈ।
ਠੀਕ ਹੈ, ਹੁਣ ਦਿਨ ਕਿੰਨੇ ਕੁ ਲੈਂਦੀ ਹੈ?
ਇਹ ਦਿਨ ਹਜੇ 25 ਤਰੀਕ ਨੂੰ ਦਿਨ ਪੂਰੇ ਜੀ।
ਅੱਜ ਹੋ ਗਈ ਲਗਭਗ 7-8, ਮੰਨ ਲਈਏ 15-17 ਦਿਨ ਬਾਕੀ ਪਏ ਆ।
8 ਤਰੀਕ ਹੋ ਗਈ। ਹਾਂ ਹਾਂ, ਬਾਕੀ ਪਏ।
ਤੇ ਮੂੰਹੋਂ ਕਿਵੇਂ ਆ?
ਮੂੰਹੋਂ ਦੋ ਦੰਦ ਜੀ।
ਮੂੰਹੋਂ ਦੋ ਦੰਦ ਕਨਫਰਮ ਆ ਜਾਵਾਂ, ਹਨਾ?
ਕਨਫਰਮ, ਹਾਂਜੀ।
ਠੀਕ ਹੈ, ਇਹਦੀ ਮਦਰ ਰਿਕਾਰਡ ਕੀ ਸੀ? ਮਾਂ ਆਪਣੇ ਕੋਲੇ ਸੀ ਬੱਚੀ?
ਮਾਂ ਦਾ 35 ਲੀਟਰ ਦੁੱਧ ਸੀ, ਉਹ ਵੇਚਤੀ।
ਠੀਕ ਹੈ, ਆਪਣੇ ਘਰੇ ਇੱਥੇ ਫਾਰਮ 'ਚ ਤਿਆਰ ਸੀਗੀ ਮਾਂ ਇਹਦੀ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਇਹ ਤੋਂ ਆਪਣਾ ਮਨ ਕੀ ਕਹਿੰਦਾ ਤੁਹਾਡੇ ਤਜਰਬੇ ਹਿਸਾਬ ਨਾਲ ਵੀ ਕਿੰਨਾ ਦੁੱਧ ਪਾ ਦੂਗੀ ਇਹ?
ਆਹ ਖੜੀ ਹੈ ਜੀ ਇਹਦੇ ਨਾਲ ਦੀ ਪਹਿਲਾਂ, ਇਹ ਵੀ ਸਟੋਕੀ ਦੀ ਆ। ਇਹਨੇ ਆਪਣੇ ਕੋਲ 33 ਲੀਟਰ ਦੁੱਧ ਦਿੱਤਾ, ਹੁਣ 28 ਕੁ ਲੀਟਰ ਹੈ, ਇਹ ਗੱਭਣ ਹੈ ਜੀ 3.5 ਮਹੀਨੇ ਦੀ।
ਠੀਕ ਹੈ, ਇਹਨੇ ਆਪਣੇ ਕੋਲ ਪੀਕ ਲੈਵਲ 33 ਚਲੀ ਗਈ।
33 ਲੀਟਰ ਚੱਲੀ।
ਤੇ ਹੁਣ ਜਿਵੇਂ ਮੌਸਮ ਗਰਮ ਆ, ਇਹਦਾ ਆਪਾਂ ਅੰਦਾਜ਼ਾ ਲਾ ਸਕੀਏ ਕਿੰਨਾ ਦੁੱਧ ਮੰਨ ਕੇ ਚੱਲੀਏ ਇਹਦਾ ਆਪਾਂ?
ਇਹਦਾ ਮੰਨ ਲਓ 30 ਤਾਂ ਦੇਣਾ ਚਾਹੀਦਾ ਜੀ ਇਹਨੂੰ।
ਵੀ 30 ਲੀਟਰ ਦੁੱਧ।
ਇਹ ਹਾਂਜੀ ਹਾਂਜੀ।
ਤੇ ਮੁੱਲ ਵਾੜੀ ਇਹਦਾ ਕੀ ਰੱਖਿਆ ਜੀ ਆਪਾਂ?
ਮੁੱਲ ਵਾਲੀ ਫੋਨ ਤੇ ਕਰਾਂਗੇ ਜੀ।
ਜਾਇਜ਼ ਉਹ ਚੀਜ਼ ਦੱਸਾਂ, ਹੱਕਿਓ ਮਾੜੀ ਜਾਏ ਇਹਨੂੰ ਬਸ ਖੁੱਲ ਗਈ, ਤੋੜ ਦਿਓ ਮਾੜਾ ਜਿਹਾ ਇਹਨੂੰ।
ਹਾਂਜੀ ਹਾਂਜੀ ਹਾਂਜੀ।
ਸੋ ਬ్రో 30 ਲੀਟਰ ਦੁੱਧ ਮੰਨ ਕੇ ਪਰਚੇਸ ਕਰ ਸਕਦੇ ਹੋ। ਸਟਾਕੀ ਦੀ ਬੈੜ ਵੀਰ ਕਹਿੰਦਾ ਆਪਣੇ ਕੋਲੇ ਸੀਮਨ ਤੇ ਖੜੀ, ਉਹਦੇ ਨਾਲ ਆਪਾਂ ਅੰਦਾਜ਼ਾ ਲਾਈਏ ਵੀ ਹਾਈਟ ਦੇ ਵਿੱਚ ਵੀ ਗਿੱਠ ਉੱਚੀ ਆ, ਪਰ ਮੌਸਮ ਇਜਾਜ਼ਤ ਨਹੀਂ ਦਿੰਦਾ, ਬਰਸਾਤਾਂ ਬਰਸੂਤਾਂ ਹੋਣ ਲੱਗ ਗਏ ਤਾਂ ਮੰਨ ਕੇ ਚਲੋ ਵੀ 30 ਤੋਂ ਪਾਰ ਤੁਸੀਂ 30 ਲੀਟਰ ਦੁੱਧ ਮੰਨ ਕੇ ਲੈ ਲਿਓ। ਤੇ ਬਿਲਕੁਲ ਲੇਵਾ ਫਿੱਟ ਫਾਟ ਕੰਪੈਕਟ ਹਵਾਨਾ, ਜਰਸੀ ਦਾ ਇਹਦਾ ਸੀਮਨ ਲੱਗਿਆ ਵਾ HF ਦੇ, ਤੇ ਕੱਦ ਕਾਠ ਚੰਗਾ ਹੈਗਾ। ਬਸ ਛੱਡ ਦੋ, ਖੁੱਲੀ ਛੱਡ ਦੋ। ਸੋ ਦੇਖੋ ਤੋਰਾ ਵਗੈਰਾ ਬੈਠਦਾ, ਤੇ ਬਾਕੀ ਥਣਾਂ ਦੇ ਵਿੱਚ ਬਿੱਥੀ ਵਗੈਰਾ ਪੂਰੀ ਚੰਗੀ ਹੈ, ਇਹ ਨਹੀਂ ਗੱਲ ਵੀ ਕਿ ਥਣ ਜੋੜਦੀ ਹੈ ਹੋਰ। ਤੇ ਪਲੂਣ ਪਹਿਲਾ ਸੂਆ, ਮੂੰਹੋਂ ਦੋ ਦੰਦ, ਹੋਮ ਬਰੀਡ ਵੀਰ ਦੀ ਬੱਚੀ ਹੈ, ਸਟੋਕੀ ਦੀ ਆਫ ਆ ਤੇ ਜਰਸੀ ਦਾ ਇਹਦੇ ਸੀਮਨ ਲੱਗਿਆ ਵਾ। ਸੋ ਦੇਖੋ ਹਵਾਨਾ ਵਗੈਰਾ, ਕੱਦ ਕਾਠ ਵਗੈਰਾ ਤੇ ਸਾਈਜ਼ ਵਗੈਰਾ ਬੈਠਦਾ ਪੂਰਾ ਫੁੱਲ ਆ। ਤੇ ਬਾਈ ਜੀ ਨੰਬਰ ਬੋਲਿਆ ਦੁਬਾਰੇ ਆਪਣਾ।
ਨੰਬਰ 94645 85 85670 ਜੀ।
94645 85670।
ਹਾਂਜੀ।
ਸੋ ਕੋਈ ਵੀ ਵੀਰ ਇਸ ਬੈੜ ਨੂੰ ਖਰੀਦਣ ਦਾ ਚਾਹਵਾਨ ਹੋਵੇ ਤਾਂ ਦਿੱਤੇ ਗਏ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ।